ਸੋ ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ, ਤੇ ਅੱਜ ਦੀ ਜਿਹੜੀ ਇਹ ਸੱਚੀ ਕਹਾਣੀ ਸਬੰਧ ਰੱਖਦੀ ਆ ਜੀ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਮੇਰਠ, ਉੱਥੇ ਦਾ ਇੱਕ ਇਲਾਕਾ, ਇੱਕ ਪਿੰਡ ਕੀਨਾ ਨਗਰ। ਉੱਥੇ ਦਾ ਇੱਕ ਰਹਿਣ ਵਾਲਾ ਵਿਅਕਤੀ ਜਿਹਦਾ ਨਾਮ ਹੈ ਜੀ ਰਵੀ ਸ਼ੰਕਰ, ਉਹਦੀ ਉਮਰ ਹੈ ਜੀ 28 ਸਾਲ ਦੇ ਕਰੀਬ, ਤੇ ਦਿਨ ਆ ਜੀ 2 ਅਗਸਤ 2025 ਦਾ। ਜ਼ਿਆਦਾ ਪੁਰਾਣਾ ਕਿੱਸਾ ਨਹੀਂ ਆ, ਹੁਣ ਇਸ ਮਹੀਨੇ ਦੀ ਉਹ ਗੱਲ ਆ। 2 ਅਗਸਤ ਨੂੰ ਰਵੀ ਸ਼ੰਕਰ ਸਵੇਰੇ ਸਵੇਰੇ ਫੋਨ ਮਿਲਾਉਂਦਾ ਆਪਣੀ ਘਰਵਾਲੀ ਸਪਨਾ ਨੂੰ। ਸਪਨਾ ਮੇਰਠ ਜ਼ਿਲ੍ਹੇ ਦੇ ਹੀ ਇੱਕ ਇਲਾਕੇ ਅਮੇਰੀ ਦੇ ਵਿੱਚ ਰਹਿਣ ਦੇ ਲਈ ਗਈ ਹੁੰਦੀ ਆ। ਉਹਨੂੰ ਫੋਨ ਕਰਕੇ ਕਹਿੰਦਾ ਵਾ ਕਿ ਮੈਨੂੰ ਰਾਤ ਨੂੰ ਬਹੁਤ ਇੱਕ ਭੈੜਾ ਸੁਪਨਾ ਆਇਆ, ਬਹੁਤ ਮੇਰੇ ਮਨ ਦੇ ਵਿੱਚ ਮਾੜੇ ਮਾੜੇ ਖਿਆਲ ਤੈਨੂੰ ਲੈ ਕੇ ਆਈ ਜਾਂਦੇ ਨੇ, ਮੈਂ ਬਹੁਤ ਉਤਸੁਕ ਸੀਗਾ ਤੇਰੇ ਨਾਲ ਫੋਨ ਤੇ ਗੱਲ ਕਰਨ ਦੇ ਲਈ, ਸਵੇਰੇ ਉੱਠਦਿਆਂ ਸਾਰ ਤੈਨੂੰ ਮੈਂ ਫੋਨ ਤਾਂ ਕੀਤਾ ਤੇ ਹੁਣ ਇੱਕ ਹੋਰ ਉਤਾਵਲਾਪਨ ਆ, ਮੈਂ ਤੈਨੂੰ ਦੇਖਣਾ ਚਾਹੁੰਦਾ ਵਾਂ ਵੀ ਤੂੰ ਮੇਰੀ ਨਿਗਾਹ ਦੇ ਵਿੱਚ ਪੈ ਜਾ ਕਿਸੇ ਤਰ੍ਹਾਂ, ਵੀ ਮੈਨੂੰ ਤਾਂ ਸ਼ਾਂਤੀ ਮਿਲਣੀ ਆ। ਕੀ ਮੈਂ ਇੱਥੇ ਆ ਸਕਦਾ ਵਾਂ? ਉਹ ਪੁੱਛਦਾ ਆਪਣੀ ਪਤਨੀ ਸਪਨਾ ਨੂੰ ਕਿ ਇੱਥੇ ਅਮੇਰੀ 'ਚ ਆ ਸਕਦਾ ਮੈਂ ਤੈਨੂੰ ਮਿਲਣ ਦੇ ਲਈ? ਤਾਂ ਉਹਦੀ ਪਤਨੀ ਸਪਨਾ ਕਹਿੰਦੀ ਆ ਵੀ ਇਹ ਵੀ ਕੋਈ ਪੁੱਛਣ ਵਾਲੀ ਗੱਲ ਆ, ਤੁਹਾਡਾ ਘਰ ਆ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਚਲੋ ਜੀ, ਥੋੜੀ ਦੇਰ ਦੇ ਵਿੱਚ ਰਵੀ ਸ਼ੰਕਰ ਅਮੇਰੀ ਉਹਦੇ ਘਰ ਦੇ ਵਿੱਚ ਪਹੁੰਚ ਜਾਂਦਾ। ਅਸਲ ਦੇ ਵਿੱਚ ਜਿਹੜੀ ਇਹਦੀ ਪਤਨੀ ਆ ਆਪਣੀ ਵੱਡੀ ਭੈਣ ਮਮਤਾ ਦੇ ਘਰ ਰਹਿਣ ਲਈ ਗਈ ਹੁੰਦੀ ਆ। ਮਮਤਾ ਦੇ ਘਰ ਵਿੱਚ ਇੱਕ ਉਹਦਾ ਘਰ ਵਾਲਾ ਤੇ ਇੱਕ ਜਿਹੜੇ ਉਹਦੇ ਬੱਚੇ ਸੀਗੇ ਉਹ ਸਕੂਲ ਗਏ ਹੋਏ ਸੀ, ਘਰ ਵਾਲਾ ਕੰਮ ਤੇ ਗਿਆ ਹੋਇਆ ਸੀ। ਤੇ ਜਦੋਂ ਰਵੀ ਸ਼ੰਕਰ ਪਹੁੰਚਦਾ ਵਾ, ਦੋਨੋਂ ਭੈਣਾਂ ਘਰ ਦੇ ਵਿੱਚ ਇਕੱਲੀਆਂ ਸੀ। ਇਹ ਦੇਖ ਕੇ ਜਦੋਂ ਅੰਦਰ ਵੜਦਾ ਵਾ ਰਵੀ ਸ਼ੰਕਰ ਤਾਂ ਪਹਿਲਾਂ ਉਹ ਕੁੰਡਾ ਅੰਦਰੋਂ ਬੰਦ ਕਰਦਾ, ਉਸ ਤੋਂ ਬਾਅਦ ਸਪਨਾ ਨੂੰ ਮਿਲਦਾ। ਸਪਨਾ ਨੂੰ ਕਹਿੰਦਾ ਕਿ ਆ ਜਾ, ਆਪਾਂ ਉੱਪਰ ਵਾਲੇ ਕਮਰੇ ਦੇ ਵਿੱਚ ਆਰਾਮ ਨਾਲ ਬੈਠ ਕੇ ਗੱਲ ਕਰਦੇ ਆਂ। ਸਪਨਾ ਨੂੰ ਉੱਪਰ ਕਮਰੇ 'ਚ ਲੈ ਜਾਂਦਾ ਤੇ ਜਿਹੜੀ ਪੌੜੀ ਜਾਂਦੀ ਸੀ ਉੱਪਰ ਨੂੰ, ਉੱਥੇ ਇੱਕ ਦਰਵਾਜ਼ਾ ਸੀ, ਉਹ ਵੀ ਅੰਦਰੋਂ ਬੰਦ ਕਰ ਲੈਂਦਾ ਕਿ ਕੋਈ ਉੱਪਰ ਵਾਲੇ ਕਮਰੇ ਦੇ ਵਿੱਚ ਆ ਨਾ ਸਕੇ। ਜਦੋਂ ਕਮਰੇ ਦੇ ਵਿੱਚ ਲਿਜਾਂਦਾ ਤਾਂ ਉਹਨੂੰ ਕਹਿੰਦਾ ਵੀ ਮੈਂ ਤੇਰੇ ਲਈ ਇੱਕ ਸਰਪ੍ਰਾਈਜ਼ ਗਿਫਟ ਲੈ ਕੇ ਆਇਆ, ਮੈਂ ਤੈਨੂੰ ਤੋਹਫਾ ਦੇਣਾ ਚਾਹੁੰਦਾ। ਤਾਂ ਸਪਨਾ ਬਹੁਤ ਖੁਸ਼ ਹੁੰਦੀ ਆ ਕਿ ਉਹਦਾ ਪਤੀ ਉਹਦੇ ਲਈ ਕੋਈ ਇੱਕ ਸਰਪ੍ਰਾਈਜ਼ ਗਿਫਟ ਲੈ ਕੇ ਆਇਆ। ਉਹ ਕਹਿੰਦਾ ਇੱਕ ਸ਼ਰਤ ਹੈ ਕਿ ਤੈਨੂੰ ਇਹ ਗਿਫਟ ਤਾਂ ਦਊਂਗਾ ਜੇ ਤੂੰ ਅੱਖਾਂ ਬੰਦ ਰੱਖੇਂਗੀ, ਅੱਖਾਂ ਨਹੀਂ ਖੋਲੇਂਗੀ ਜਦ ਤੱਕ ਇਹ ਗਿਫਟ ਮੈਂ ਤੈਨੂੰ ਪਹਿਨਾ ਨਹੀਂ ਦਿੰਦਾ। ਤੇ ਉਹ ਆਪ ਹੀ ਦੱਸ ਵੀ ਦਿੰਦਾ, ਇੱਕ ਬੜਾ ਖੂਬਸੂਰਤ ਤੇਰਾ ਫੇਵਰਟ ਹਾਰ ਤੇਰੇ ਲਈ ਲੈ ਕੇ ਆਇਆ, ਅੱਖਾਂ ਬੰਦ ਕਰ ਲਾ, ਜਦ ਤੱਕ ਇਹ ਗਲੇ ਦੇ ਵਿੱਚ ਨਹੀਂ ਪਾਉਂਦਾ ਉਦੋਂ ਤੱਕ ਤੂੰ ਅੱਖਾਂ ਨਾ ਖੋਲੀ, ਜਦੋਂ ਮੈਂ ਪਾ ਲਿਆ ਫਿਰ ਤੈਨੂੰ ਮੈਂ ਸ਼ੀਸ਼ੇ 'ਚ ਦਿਖਾਊਂਗਾ ਕਿ ਕਿੰਨਾ ਸੋਹਣਾ ਤੋਹਫਾ ਮੈਂ ਤੇਰੇ ਲਈ ਲੈ ਕੇ ਆਇਆ। ਸਪਨਾ ਫੁੱਲੇ ਨਹੀਂ ਸੀ ਸਮਾ ਰਹੀ ਤੇ ਆਪਣੀਆਂ ਅੱਖਾਂ ਬੰਦ ਰੱਖਦੀ ਆ, ਪਰ ਜਦੋਂ ਉਹ ਅੱਖਾਂ ਬੰਦ ਕਰਦੀ ਆ ਨਾਲ ਹੀ ਰਵੀ ਸ਼ੰਕਰ ਚਾਕੂ ਕੱਢਦਾ ਵਾ ਤੇ ਉਹਦੀ ਗਰਦਨ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੰਦਾ। ਕੋਈ ਹਾਰ ਨਹੀਂ ਸੀ ਉਹ ਲੈ ਕੇ ਆਇਆ, ਚਾਕੂ ਦੇ ਨਾਲ ਆਪਣੀ ਘਰਵਾਲੀ ਸਪਨਾ ਦੇ ਉੱਤੇ ਅਟੈਕ ਕਰ ਦਿੰਦਾ।
ਲਗਾਤਾਰ 15-20 ਅਟੈਕ ਜਿਹੜੇ ਉਹ ਸਪਨਾ ਦੇ ਉੱਤੇ ਕੀਤੇ ਜਾਂਦੇ ਆ। ਸਪਨਾ ਖੂਨੋਂ ਖੂਨ ਹੋ ਜਾਂਦੀ ਆ, ਚੀਕਾਂ ਮਾਰ ਰਹੀ ਆ। ਉਧਰੋਂ ਮਮਤਾ ਤੱਕ ਉਹ ਚੀਕਾਂ ਦੀ ਆਵਾਜ਼ ਪਹੁੰਚਦੀ ਆ। ਮਮਤਾ ਉੱਪਰ ਆਉਣ ਦੀ ਕੋਸ਼ਿਸ਼ ਕਰਦੀ ਆ, ਪਰ ਪੌੜੀਆਂ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਉਹ ਸਾਰਾ ਆਂਢ ਗੁਆਂਢ ਇਕੱਠਾ ਕਰ ਲੈਂਦੀ ਆ ਤੇ ਕੁਝ ਆਂਢ ਗੁਆਂਢ ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਆਪ ਹੀ ਉਹਨਾਂ ਦੇ ਘਰ ਦੇ ਬਾਹਰ ਇਕੱਠਾ ਹੋ ਜਾਂਦਾ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਅੰਦਰ ਆਖਰ ਹੋਇਆ ਕੀ ਆ। ਛੱਤ ਤੇ ਰਵੀ ਸ਼ੰਕਰ ਆਪਣੀ ਘਰਵਾਲੀ ਨੂੰ ਲੈ ਕੇ ਗਿਆ, ਉਹਨੇ ਇਹੋ ਜਿਹਾ ਕੀ ਕੀਤਾ ਕਿ ਇੰਨੀਆਂ ਚੀਕਾਂ ਉਹ ਮਾਰ ਰਹੀ ਆ। ਇੰਨੀ ਦੇਰ ਦੇ ਵਿੱਚ ਹੀ ਜੀ ਸਪਨਾ ਦਮ ਤੋੜ ਦਿੰਦੀ ਆ, ਸਪਨਾ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਰਵੀ ਸ਼ੰਕਰ ਆਪ ਫੋਨ ਕੱਢ ਕੇ ਪੁਲਿਸ ਨੂੰ ਬੁਲਾਉਂਦਾ ਵਾ, ਉਹਨਾਂ ਨੂੰ ਕਹਿੰਦਾ ਵਾ ਕਿ ਮੈਂ ਆਪਣੀ ਪਤਨੀ ਸਪਨਾ ਦਾ ਕਤਲ ਕੀਤਾ ਵਾ, ਮੈਨੂੰ ਆ ਕੇ ਤੁਸੀਂ ਗ੍ਰਿਫਤਾਰ ਕਰ ਲਓ। ਪੁਲਿਸ ਵੀ ਬਹੁਤੀ ਦੇਰ ਨਹੀਂ ਲਾਉਂਦੀ ਤੇ ਜਦੋਂ ਘਰ ਦੇ ਬਾਹਰ ਪੁਲਿਸ ਪਹੁੰਚਦੀ ਆ, ਆਂਢ ਗੁਆਂਢ ਤੇ ਮਮਤਾ ਇਹ ਦੇਖ ਕੇ ਹੈਰਾਨ ਸੀ ਵੀ ਇਹ ਸਾਰਾ ਕੁਝ ਹੋ ਕੀ ਗਿਆ, ਪੁਲਿਸ ਕਿਵੇਂ ਇੱਥੇ ਪਹੁੰਚੀ। ਤਾਂ ਜਦੋਂ ਪੁਲਿਸ ਪਹੁੰਚਦੀ ਆ, ਉਹ ਕੁੰਡੇ ਖੜਕਾਉਂਦੀ ਆ, ਦਰਵਾਜ਼ਾ ਖੋਲ੍ਹਣ ਦੇ ਵਾਸਤੇ ਕਿਹਾ ਜਾਂਦਾ। ਪੂਰੇ 15 ਮਿੰਟ ਬਾਅਦ ਰਵੀ ਸ਼ੰਕਰ ਸਾਰਾ ਜਿਹੜਾ ਉਹ ਪੌੜੀਆਂ ਦਾ ਦਰਵਾਜ਼ਾ ਤੇ ਮੇਨ ਗੇਟ ਦਾ ਵੀ ਦਰਵਾਜ਼ਾ ਖੋਲ੍ਹ ਦਿੰਦਾ ਵਾ ਤੇ ਪੁਲਿਸ ਜਦੋਂ ਅੰਦਰ ਜਾਂਦੀ ਆ, ਨਾਲ ਮਮਤਾ ਅੰਦਰ ਜਾਂਦੀ ਆ, ਉਹਨਾਂ ਦੇ ਸਾਹ ਸੁੱਕ ਜਾਂਦੇ ਨੇ। ਮਮਤਾ ਹੱਕੀ ਬੱਕੀ ਰਹਿ ਜਾਂਦੀ ਆ ਆਪਣੀ ਛੋਟੀ ਭੈਣ ਦੀ ਲਾਸ਼ ਪਈ ਦੇਖ ਕੇ। ਖੂਨੋਂ ਖੂਨ ਉਹ ਹੋਈ ਪਈ ਸੀ ਤੇ ਨਾਲ ਜਿਹੜਾ ਰਵੀ ਸ਼ੰਕਰ ਆ ਉਹ ਵੀ ਖੂਨ ਦੇ ਨਾਲ ਲਿਬੜਿਆ ਹੋਇਆ ਸੀ। ਉਹਨੇ ਇੰਨੇ ਜ਼ੋਰਦਾਰ ਤਰੀਕੇ ਦੇ ਨਾਲ ਵਾਰ ਕੀਤੇ ਸੀ ਚਾਕੂ ਦੇ ਨਾਲ। ਹੁਣ ਉਹਨੂੰ ਪੁੱਛਿਆ ਜਾਂਦਾ ਹੈ ਕਿ ਪੁਲਿਸ ਵੱਲੋਂ ਵੀ ਇਹ ਸਾਰਾ ਕੁਝ ਤੂੰ ਕਿਉਂ ਕੀਤਾ, ਕਰਕੇ ਤੂੰ ਆਪ ਹੀ ਫੋਨ ਕਰ ਰਿਹਾ, ਵੀ ਇਹਦੇ ਪਿੱਛੇ ਕੀ ਕਹਾਣੀ ਆ, ਇਹ ਸਾਨੂੰ ਦੱਸ ਤਾਂ ਸਹੀ। ਤਾਂ ਫੇਰ ਜੋ ਉਹ ਕਹਾਣੀ ਦੱਸਦਾ ਉਹ ਇਸ ਤਰ੍ਹਾਂ ਆ। ਰਵੀ ਸ਼ੰਕਰ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਤੇ ਦਸੰਬਰ 2024 ਦੇ ਵਿੱਚ ਇਹਨੂੰ ਰਿਸ਼ਤਾ ਆਇਆ ਸੀਗਾ ਜੀ ਸਪਨਾ ਦਾ। ਸਾਰੇ ਘਰ ਦੇ ਇਹਦੇ ਬਹੁਤ ਖੁਸ਼ ਸੀ, ਇਹਦੇ ਮਾਂ-ਬਾਪ ਹੋਰ ਸਾਕ ਸੰਬੰਧੀ ਇਸ ਰਿਸ਼ਤੇ ਤੋਂ ਖੁਸ਼ ਸੀ। ਭਾਵੇਂ ਕਿ ਜਿਹੜੀ ਸਪਨਾ ਵਾ ਉਹਦੇ ਮਾਂ-ਬਾਪ ਬਚਪਨ ਦੇ ਵਿੱਚ ਹੀ ਗੁਜ਼ਰ ਗਏ ਸੀ। ਮਮਤਾ ਇਹ ਤੋਂ ਕਾਫੀ ਵੱਡੀ ਸੀ, ਵਿਆਹ ਉਹਦਾ ਪਹਿਲਾਂ ਹੋ ਗਿਆ ਸੀ। ਜਦੋਂ ਸਪਨਾ 5 ਸਾਲ ਦੀ ਸੀ, ਮਾਂ-ਬਾਪ ਇਹਨਾਂ ਦੇ ਛੱਡ ਕੇ ਚਲੇ ਗਏ ਸੀ ਤੇ ਇਹ ਆਪਣੀ ਵੱਡੀ ਭੈਣ ਦੇ ਘਰੇ ਹੀ ਪਲਦੀ ਆ। ਇਹ ਜੀਜਾ ਤੇ ਇਹਦੀ ਜਿਹੜੀ ਵੱਡੀ ਭੈਣ ਮਮਤਾ, ਉਹਨੇ ਇਹਦਾ ਸਾਰਾ ਪੜ੍ਹਾਈ ਲਿਖਾਈ ਦਾ ਖਰਚਾ ਤੇ ਹੋਰ ਜੋ ਕੁਝ ਵੀ ਜ਼ਿੰਦਗੀ 'ਚ ਜ਼ਰੂਰੀ ਚੀਜ਼ਾਂ ਹੈ ਉਹਨਾਂ ਨੇ ਹੀ ਕੀਤੀਆਂ ਸੀਗੀਆਂ। ਚਲੋ ਜੀ, ਇਸ ਤੋਂ ਬਾਅਦ 23 ਜਨਵਰੀ 2025 ਨੂੰ ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਨੂੰ ਵੀ ਕੋਈ ਬਹੁਤੀ ਦੇਰ ਨਹੀਂ ਸੀ ਹੋਈ ਰਵੀ ਸ਼ੰਕਰ ਤੇ ਸਪਨਾ ਦਾ। ਹੁਣ ਵਿਆਹ ਤੋਂ ਬਾਅਦ ਬੜਾ ਖੁਸ਼ੀ ਦਾ ਮਾਹੌਲ ਸੀਗਾ ਘਰ ਦੇ ਵਿੱਚ, ਪਰ ਰਵੀ ਸ਼ੰਕਰ ਇੱਕ ਗੱਲ ਨੋਟ ਕਰ ਰਿਹਾ ਸੀ ਕਿ ਜਿਹੜੀ ਸਪਨਾ ਹਰ ਗੱਲ ਦੇ ਵਿੱਚ ਮੁੰਨਾ ਜੀਜਾ, ਮੁੰਨਾ ਜੀਜਾ, ਜਿਹੜਾ ਉਹਦਾ ਜੀਜੇ ਦਾ ਨਾਮ ਹੈ ਮੁੰਨਾ, ਉਹ ਬਹੁਤ ਜ਼ਿਕਰ ਕਰਦੀ ਸੀ ਉਹਦਾ, ਹਰ ਗੱਲ 'ਚ ਉਹਨੂੰ ਵਾੜ ਲੈਂਦੀ ਸੀ। ਤਾਂ ਪਹਿਲਾਂ ਉਹ ਉਹਨੂੰ ਸਮਝਾਉਂਦਾ ਵਾ ਕਿ ਹੁਣ ਤੇਰਾ ਵਿਆਹ ਹੋ ਗਿਆ ਵਾ, ਵੀ ਠੀਕ ਆ, ਤੂੰ ਉਹਨਾਂ ਨੂੰ ਜਿੱਦਾਂ ਵੀ ਮੰਨਦੀ ਆ, ਪਰ ਹਰ ਗੱਲ 'ਚ ਉਹਨਾਂ ਦਾ ਜ਼ਿਕਰ ਠੀਕ ਨਹੀਂ, ਤੂੰ ਮੇਰੇ ਅਨੁਸਾਰ ਚੱਲਿਆ ਕਰ। ਪਰ ਫਿਰ ਵੀ ਉਹਨੂੰ ਆਦਤ ਸੀ ਹਰ ਗੱਲ ਦੇ ਵਿੱਚ ਮੁੰਨਾ ਜੀਜਾ ਜੀ ਇੱਦਾਂ ਨੇ, ਮੁੰਨਾ ਜੀਜਾ ਜੀ ਉੱਦਾਂ ਨੇ, ਮਤਲਬ ਉਹਦੀਆਂ ਜਿਹੜੀਆਂ ਤਾਰੀਫਾਂ ਦੇ ਪੁਲ ਬੰਨ੍ਹੀ ਜਾਣੇ। ਇਹ ਗੱਲ ਹੁਣ ਰਵੀ ਸ਼ੰਕਰ ਨੂੰ ਚੰਗੀ ਨਹੀਂ ਸੀ ਲੱਗਦੀ। ਉਹਨੇ ਬਹੁਤ ਕੋਸ਼ਿਸ਼ ਕੀਤੀ ਸਮਝਾਉਣ ਦੀ, ਪਰ ਇਹ ਨਹੀਂ ਸਮਝੀ, ਫੇਰ ਉਹਦਾ ਜ਼ਿਕਰ ਕਰਦੀ ਰਹਿੰਦੀ ਸੀ। ਅਪ੍ਰੈਲ 2025 ਦੇ ਵਿੱਚ ਇਹ ਫੈਸਲਾ ਕਰਦਾ ਹੈ ਰਵੀ ਸ਼ੰਕਰ ਕਿ ਮੈਨੂੰ ਇਹ ਗੱਲ ਇਹਦੀ ਬਿਲਕੁਲ ਪਸੰਦ ਨਹੀਂ, ਮੈਨੂੰ ਕੋਈ ਦਾਲ 'ਚ ਕਾਲਾ ਲੱਗਦਾ। ਉਹ ਪੂਰਾ ਸ਼ੱਕ ਆਪਣੀ ਘਰਵਾਲੀ ਸਪਨਾ ਤੇ ਜ਼ਾਹਰ ਕਰਦਾ ਤੇ ਉਹਨੂੰ ਛੱਡਣ ਦਾ ਫੈਸਲਾ ਕਰ ਲੈਂਦਾ ਵੀ ਮੈਂ ਇਹਨੂੰ ਤਲਾਕ ਦੇ ਦੂੰਗਾ। ਪਰ ਇਹਦੇ ਦੌਰਾਨ ਹੀ ਪਤਾ ਲੱਗਦਾ ਕਿ ਜਿਹੜੀ ਸਪਨਾ ਵਾ ਉਹ ਪ੍ਰੈਗਨੈਂਟ ਹੋ ਚੁੱਕੀ ਆ ਤੇ ਉਹ ਬਾਪ ਬਣਨ ਵਾਲਾ ਵਾ ਰਵੀ ਸ਼ੰਕਰ। ਇਸ ਕਰਕੇ ਉਹ ਇਹ ਪਲਾਨ ਵੀ ਕੈਂਸਲ ਕਰ ਦਿੰਦਾ ਵੀ ਹੁਣ ਉਹ ਨਹੀਂ ਛੱਡੂਗਾ, ਤੇ ਉਹਨੂੰ ਇਹ ਲੱਗਦਾ ਵੀ ਹੁਣ ਬੱਚਾ ਜ਼ਿੰਦਗੀ 'ਚ ਆਉਣ ਵਾਲਾ ਵਾ, ਵੀ ਸ਼ਾਇਦ ਇਹਦਾ ਧਿਆਨ ਹੁਣ ਬੱਚੇ ਤੇ ਲੱਗ ਜੂਗਾ, ਇਹ ਭੁੱਲ ਜੂਗੀ ਆਪਣੇ ਜੀਜੇ ਨੂੰ। ਪਰ ਫਿਰ ਵੀ ਉਹਨੂੰ ਬੱਚਾ ਆਉਣ ਦੀ ਇੰਨੀ ਖੁਸ਼ੀ ਨਹੀਂ ਸੀ। ਹਰ ਵੇਲੇ ਮੁੰਨਾ ਜੀਜਾ ਉਹਦਾ ਨਾਮ ਹੀ, ਉਹਦੇ ਨਾਮ ਦੀ ਕਹਿ ਲਓ ਵੀ ਰੱਟ ਲਾਈ ਰੱਖਦੀ ਸੀ। ਤੇ ਅਖੀਰ ਜੀ 26 ਜੁਲਾਈ 2025 ਦਾ ਦਿਨ ਆਉਂਦਾ, ਤੀਆਂ ਦਾ ਜਿਹੜਾ ਤਿਉਹਾਰ ਹੁਣੇ ਲੰਘ ਕੇ ਗਿਆ ਵਾ। ਸਵੇਰੇ ਸਵੇਰੇ ਜਦੋਂ ਰਵੀ ਸ਼ੰਕਰ ਉੱਠਦਾ ਵਾ, ਆਪਣੀ ਘਰਵਾਲੀ ਸਪਨਾ ਨੂੰ ਕਹਿੰਦਾ ਵੀ ਚੱਲ ਮੈਂ ਅੱਜ ਤੈਨੂੰ ਤੇਰੇ ਪੇਕੇ ਘੁਮਾ ਲਿਆਉਣਾ ਵਾ, ਮੈਂ ਅੱਜ ਦੁਕਾਨ ਨਹੀਂ ਖੋਲ੍ਹਦਾ, ਵੀ ਤੂੰ ਅੱਜ ਆਪਣੀ ਭੈਣ ਨੂੰ ਤੇ ਜੀਜੇ ਨੂੰ ਮਿਲ ਲਾ। ਉਹ ਮਨਾ ਕਰ ਦਿੰਦੀ ਆ ਵੀ ਨਹੀਂ, ਅੱਜ ਮੇਰਾ ਮੂਡ ਨਹੀਂ ਆ ਉੱਥੇ ਜਾਣ ਦਾ, ਵੀ ਤੁਸੀਂ ਦੁਕਾਨ 'ਤੇ ਕੰਮ ਕਰੋ ਜਾ ਕੇ। ਤਾਂ ਉਹ ਚਲਾ ਜਾਂਦਾ, ਦੁਕਾਨ ਖੋਲ੍ਹ ਲੈਂਦਾ, ਨਹੀਂ ਉਹਨੂੰ ਲੈ ਕੇ ਜਾਂਦਾ। ਇਸ ਤੋਂ ਬਾਅਦ ਉਹਦਾ ਮੁੰਨਾ ਜੀਜਾ ਜੀ ਸੰਧਾਰਾ ਲੈ ਕੇ ਘਰੇ ਆਉਂਦਾ ਵਾ ਉਹਦੇ, ਤੇ ਉਹਨੂੰ ਵੈਸੇ ਹੀ ਪੁੱਛਦਾ ਵਾ ਕਿ ਕੀ ਤੂੰ ਮੇਰੇ ਨਾਲ ਚੱਲੇਂਗੀ? ਉਹ 1 ਮਿੰਟ 'ਚ ਤਿਆਰ ਹੋ ਜਾਂਦੀ ਆ, ਕਹਿੰਦੀ ਹਾਂ ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਆ। ਤੇ ਜਦੋਂ ਸ਼ਾਮ ਨੂੰ ਵਾਪਸ ਆਉਂਦਾ ਰਵੀ ਸ਼ੰਕਰ 26 ਤਰੀਕ ਨੂੰ, ਤਾਂ ਉਹਨੂੰ ਸਪਨਾ ਘਰ ਨਹੀਂ ਮਿਲਦੀ। ਤਾਂ ਉਹ ਫੋਨ ਕਰਕੇ ਪੁੱਛਦਾ ਤਾਂ ਉਹ ਦੱਸਦੀ ਆ ਵੀ ਮੇਰੇ ਜੀਜਾ ਜੀ ਆਏ ਸੀ, ਮੈਂ ਉਹਨਾਂ ਨਾਲ ਆਪਣੀ ਭੈਣ ਦੇ ਘਰ ਆ ਗਈ ਆ। ਉਹਨੂੰ ਇੰਨਾ ਕੁ ਗੁੱਸਾ ਆਉਂਦਾ ਕਿ ਸਵੇਰੇ ਮੈਂ ਪੁੱਛਿਆ ਉਦੋਂ ਜਵਾਬ ਦੇਤਾ ਤੇ ਹੁਣ ਆਪਣੇ ਜੀਜੇ ਦੇ ਨਾਲ ਉਹ ਰਹਿਣ ਦੇ ਲਈ ਚਲੀ ਗਈ। ਉਹਨੂੰ ਸਾਫ਼ ਇਹ ਲੱਗਣ ਲੱਗ ਜਾਂਦਾ ਕਿ ਵਾਕਈ ਇਹ ਕੋਈ ਨਾ ਕੋਈ ਗੜਬੜ ਆ, ਇਹਦੇ ਨਜਾਇਜ਼ ਸੰਬੰਧ ਨੇ ਆਪਣੇ ਜੀਜੇ ਦੇ ਨਾਲ, ਇਹ ਮੇਰੇ ਨਾਲੋਂ ਵੱਧ ਉਹਨਾਂ ਨੂੰ ਤਵੱਜੋ ਦਿੰਦੀ ਆ। ਇਹ ਗੁੱਸਾ ਉਹਦੇ ਦਿਲ ਦੇ ਅੰਦਰ ਸੀਗਾ ਜੀ। ਹੁਣ 26 ਤਰੀਕ ਤੋਂ ਲੈ ਕੇ ਜੀ 2 ਤਰੀਕ ਤੱਕ, 2 ਅਗਸਤ ਤੱਕ ਉਹ ਆਪਣੀ ਭੈਣ ਦੇ ਘਰ ਰਹਿ ਰਹੀ ਸੀ। ਤੇ ਜਿੱਦਾਂ ਮੈਂ ਦੱਸਿਆ ਕਿ 2 ਤਰੀਕ ਨੂੰ, 2 ਅਗਸਤ ਨੂੰ ਉਹ ਸਵੇਰੇ ਸਵੇਰੇ ਫੋਨ ਕਰਦਾ ਬਹਾਨੇ ਦੇ ਨਾਲ ਕਿ ਮੈਨੂੰ ਤੇਰਾ ਫਿਕਰ ਹੋ ਰਿਹਾ। ਉਸ ਤੋਂ ਬਾਅਦ ਬਹਾਨੇ ਦੇ ਨਾਲ ਉਹਦੇ ਘਰ ਆਉਂਦਾ ਤੇ ਚਾਕੂ ਦੇ ਨਾਲ ਵਾਰ ਕਰ ਦਿੰਦਾ ਵਾ ਤੇ ਉਹਦਾ ਕਤਲ ਕਰ ਦਿੰਦਾ। ਉਸ ਤੋਂ ਬਾਅਦ ਆਪ ਹੀ ਉਹ ਸਰੈਂਡਰ ਵੀ ਕਰ ਦਿੰਦਾ। ਇਹ ਸੀਗਾ ਇੱਕ ਸਿਰਫ ਸ਼ੱਕ ਦਾ ਨਤੀਜਾ ਜਾਂ ਫਿਰ ਇਹ ਕਨਫਰਮ ਸੀ ਉਹਨੂੰ ਕਿ ਉਹਦੇ ਨਜਾਇਜ਼ ਸੰਬੰਧ ਆਪਣੇ ਜੀਜੇ ਦੇ ਨਾਲ ਸੀ, ਇਹਦੇ ਬਾਰੇ ਕੁਝ ਨਹੀਂ ਪਤਾ। ਹਾਂ, ਉਸ ਤੋਂ ਬਾਅਦ ਜਿਹੜੇ ਪਰਿਵਾਰ ਵਾਲੇ ਨੇ, ਮੁੰਨਾ ਜੀਜਾ ਤੇ ਇੱਕ ਭਰਾ ਵੀ ਇਹਨਾਂ ਦਾ ਸੀਗਾ ਕੋਈ, ਉਹਨਾਂ ਨੇ ਦਾਜ ਦਾ ਪਰਚਾ ਦਰਜ ਕਰਾਇਆ ਜਿਹੜਾ ਰਵੀ ਸ਼ੰਕਰ ਤੇ ਉਹਦੇ ਪਰਿਵਾਰ ਦੇ ਉੱਤੇ ਦਾਜ ਦਾ ਪਰਚਾ ਕਰਾਇਆ ਗਿਆ। ਮੁੰਨਾ ਜਿਹੜਾ ਸੀਗਾ ਜੀਜਾ, ਜਿਹਦੇ ਕਰਕੇ ਸਾਰਾ ਕੁਝ ਹੋਇਆ, ਉਹਦੇ ਤੋਂ ਪੁੱਛਤਾਛ ਕੀਤੀ ਗਈ ਤਾਂ ਉਹਦਾ ਕਹਿਣਾ ਸੀ ਕਿ ਮੈਂ ਤਾਂ ਬੱਚਿਆਂ ਦੇ ਵਾਂਗੂ ਪਾਲੀ ਸੀ, ਉਹ ਇੱਦਾਂ ਦਾ ਕੁਝ ਵੀ ਨਹੀਂ ਸੀ ਜਿਹਦੇ ਕਰਕੇ ਇਹਨੇ ਉਹਦਾ ਕਤਲ ਕਰਤਾ, ਵੀ ਅਸੀਂ 5 ਸਾਲ ਦੀ ਇੱਥੇ ਲੈ ਕੇ ਆਏ ਸੀ, ਛੋਟੀ ਜਿਹੀ ਹੁੰਦੀ ਸੀ ਤੇ ਇੱਥੇ ਹੀ ਵੱਡੀ ਹੋਈ ਆ, ਕੁਝ ਵੀ ਇਹੋ ਜਿਹਾ ਸਾਡੇ ਵਿੱਚ ਨਹੀਂ ਸੀਗਾ। ਤੇ ਉਹਨੇ ਬਿਨਾਂ ਕੋਈ ਜਾਂਚ ਕੀਤੇ ਇਹ ਸਾਰਾ ਜਿਹੜਾ ਅੰਜਾਮ ਦਿੱਤਾ ਤੁਹਾਡੇ ਸਾਹਮਣੇ ਆ। ਸੋ ਇੱਕ ਗੱਲ ਸਿੱਖਣ ਵਾਲੀ ਆ ਜੀ, ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਚੱਲਦੀ ਆ, ਉਹ ਕਲੀਅਰ ਕਰਨੀ ਬਹੁਤ ਜ਼ਰੂਰੀ ਆ। ਗੁੱਸਾ ਜਿਹੜਾ ਨਾ ਉਹ ਬਹੁਤ ਵੱਡੇ ਨੁਕਸਾਨ ਕਰ ਦਿੰਦਾ, ਤੁਹਾਡਾ ਜਾਨੀ ਨੁਕਸਾਨ ਵੀ ਕਰ ਦਿੰਦਾ, ਜਿੱਦਾਂ ਸਪਨਾ ਦਾ ਕੀਤਾ। ਬਹੁਤ ਖਿਆਲ ਰੱਖਣ ਦੀ ਲੋੜ ਹੁੰਦੀ ਆ, ਗੁੱਸੇ ਤੇ ਕਾਬੂ ਰੱਖਣ ਦੀ ਲੋੜ ਹੁੰਦੀ ਆ। ਕੁਝ ਮਸਲੇ ਬਹਿ ਕੇ ਹੱਲ ਕਰਨ ਵਾਲੇ ਹੁੰਦੇ ਨੇ, ਆਪਸੀ ਪਰਿਵਾਰ ਬਹਿ ਕੇ ਹੱਲ ਕਰ ਸਕਦਾ ਸੀ ਇਸ ਮਸਲੇ ਦਾ, ਇਹਦੇ ਨਾਲੋਂ ਕਿ ਉਹ ਉਹਨੂੰ ਜਾਨੋਂ ਮਾਰਦਾ।